ਕਿੱਦਾਂ ਵੀ ਸਾਰੇ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦੇ ਹਾਂ, ਜਿੱਥੇ ਆਪਾਂ italy ਦੇ ਸੰਬੰਧ 'ਚ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਦਿੰਦੇ ਹਾਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਿਓ ਤੇ ਨੋਟੀਫਿਕੇਸ਼ਨ ਨੂੰ ਜ਼ਰੂਰ ਦੱਬ ਕੇ ਰੱਖਿਓ, ਤਾਂ ਜੋ ਆਪਾਂ ਜਦੋਂ ਵੀ ਲਾਈਵ ਹੋਈਏ ਜਾਂ ਆਪਾਂ ਨਵੀਂ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਇੱਥੇ ਆਪਾਂ ਕਾਫੀ ਗੱਲਾਂ ਕਲੀਅਰ ਕਰਨੀਆਂ ਨੇ। ਪਹਿਲੇ ਨੰਬਰ ਤੇ ਹੈਗੇ ਆ ਵੀ ਜਿਹੜੇ ਹੁਣ ਪੇਪਰ ਨੇ ਵੀ ਉਹਨਾਂ ਦਾ ਕੀ ਸੀਨ ਆ 9 ਮਹੀਨੇ ਡੋਮੈਸਟਿਕ ਤੇ ਸਾਲ ਵਾਲਿਆਂ ਦਾ। ਤੇ ਉਹ ਜਿਹੜਾ ਸੀਨ ਹੈਗਾ, ਜਿਹੜੇ 5 ਤਰੀਕ ਤੋਂ ਲੈ ਕੇ 10 ਤਰੀਕ ਤੱਕ ਜਿਹੜੇ ਪੇਪਰ ਨਿਕਲੇ ਨੇ, ਕੋਲਦਰੀਤੀ ਵਾਲੇ ਨਿਕਲੇ ਨੇ, ਜਿਹੜੇ ਆਪਣੇ ਏਜੰਸੀਆਂ ਭਰਾਉਂਦੀਆਂ ਨੇ ਪੇਪਰ। ਤੇ ਕਿਤੇ ਇਹ ਨਾ ਸਮਝੋ ਵੀ ਉਹਨਾਂ ਦੇ 5 ਤਰੀਕ ਤੋਂ ਲੈ ਕੇ 9-10 ਤਰੀਕ ਤੱਕ ਜਿਹੜੇ ਪੇਪਰ ਨਿਕਲੇ ਨੇ ਸਾਡਾ ਨੰਬਰ ਲੱਗਣਾ ਜਾਂ ਨਹੀਂ ਲੱਗਣਾ। ਕਈ ਵਾਰ ਇਹ ਹੁੰਦਾ ਦੋ ਚਾਰ ਜਣਿਆਂ ਨੇ, ਯਾਰ ਬੇਲੀਆਂ ਨੇ ਭਰਾਏ ਹੁੰਦੇ ਨੇ, ਉਹਨਾਂ 'ਚ ਇੱਕ ਜਣੇ ਦੇ ਪੇਪਰ ਆ ਜਾਂਦੇ ਨੇ, ਆਪਾਂ ਨੂੰ ਇਹ ਲੱਗਦਾ ਪਤਾ ਨਹੀਂ ਹੁਣ ਆਪਣੇ ਪੇਪਰ ਨਿਕਲਦੇ ਨਹੀਂ ਹੈਗੇ। ਇੱਦਾਂ ਦਾ ਕੋਈ ਸੀਨ ਨਹੀਂ ਹੈਗਾ। ਹੁਣ ਜਿਹੜੇ ਪੇਪਰ ਨਿਕਲੇ ਪਿਛਲੇ ਦਿਨਾਂ 'ਚ 5 ਤਰੀਕ ਤੋਂ ਲੈ ਕੇ 10 ਤਰੀਕ ਤੱਕ ਕੋਲਦਰੀਤੀ ਵਾਲੇ ਸੀ, ਏਜੰਸੀ ਵਾਲੇ। ਜਿਹੜੇ ਹੁਣ ਪੇਪਰ ਨਿਕਲਣਗੇ ਮਾਲਕਾਂ ਵਾਲੇ, ਨਾਰਮਲ ਮਾਲਕਾਂ ਵਾਲੇ ਨਿਕਲਣਗੇ, ਜਿਹੜੇ ਮਾਲਕ ਆਪ ਜਾਂ ਕਲਿੱਕ ਕਰਦੇ ਨੇ ਜਾਂ ਆਪਣੇ ਵਕੀਲ ਤੋਂ ਭਰਾਉਂਦੇ ਨੇ, ਹੁਣ ਉਹ ਪੇਪਰ ਨਿਕਲਣਗੇ। ਹੁਣ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਹਫ਼ਤੇ ਤੱਕ ਵੀ ਨਿਕਲ ਸਕਦੇ, 20 ਦਿਨਾਂ ਤੱਕ ਵੀ ਨਿਕਲ ਸਕਦੇ ਨੇ। ਜਦੋਂ ਮਾਲਕਾਂ ਦੀ ਵੈਰੀਫਿਕੇਸ਼ਨ ਪੂਰੀ ਹੋ ਗਈ ਤੁਹਾਡਾ ਵੀ ਜਿਹੜੇ ਨਾਰਮਲ ਬੰਦਿਆਂ ਦੇ ਪੇਪਰ ਭਰਾਏ ਹੋਏ ਨੇ ਮਾਲਕਾਂ ਦੇ, ਸਿੱਧੇ ਮਾਲਕ, ਉਹਨਾਂ ਦੇ ਪੇਪਰ ਨਿਕਲੇ ਹੋਣਗੇ। ਤੇ ਆਪਣੇ ਡੋਮੈਸਟਿਕ ਹਜੇ ਪੇਪਰ ਨਿਕਲਣ ਲੱਗੇ ਨਹੀਂ ਹੈਗੇ, ਉਹ ਵੀ ਇਨ ਫਿਊਚਰ ਹੀ ਪਤਾ ਲੱਗੂਗਾ ਅਗਲੇ ਹਫ਼ਤੇ 'ਚ ਕੀ ਸੀਨ ਆਉਂਦਾ। ਬਾਕੀ ਸਾਲ ਵਾਲੇ ਥੋੜ੍ਹੇ ਟਾਵੇਂ ਟੱਲੇ ਪੇਪਰ ਨਿਕਲ ਰਹੇ ਨੇ। ਬਾਕੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਤਿੰਨ ਚਾਰ ਸਟੈਪਾਂ 'ਚ ਪੇਪਰ ਨਿਕਲਦੇ ਹੁੰਦੇ ਨੇ। ਪਹਿਲਾਂ ਜਿਵੇਂ ਕੋਲਦਰੀਤੀ ਵਾਲੇ, ਏਜੰਸੀ ਵਾਲੇ ਹੋ ਗਏ, ਉਸ ਤੋਂ ਬਾਅਦ ਮਾਲਕ ਕੱਢਣਗੇ। ਤੀਜੇ ਨੰਬਰ 'ਤੇ ਇਹ ਹੋ ਜਾਂਦਾ ਜਿਵੇਂ ਕੋਟਾ ਸਰਕਾਰ ਵਧਾ ਦਿੰਦੀ ਹੈ ਨਾ ਵੀ ਇੰਨੇ ਬੰਦਿਆਂ ਦੀ ਹੋਰ ਲੋੜ ਆ, ਵੈਕੈਂਸੀ ਵਧਾ ਦਿੰਦੀ ਹੈ, ਫਿਰ ਉਹ ਹੋਰ ਪੇਪਰ ਨਿਕਲਣਗੇ, ਠੀਕ ਆ। ਤਿੰਨ ਚਾਰ ਵਾਰੀ ਪੇਪਰ ਨਿਕਲਦੇ ਹੁੰਦੇ ਨੇ, ਇਹ ਨਾ ਆਸ ਨਾ ਛੱਡਿਓ। ਕਈ ਵਾਰ 6-6 7-7 ਮਹੀਨੇ ਵੀ ਲੱਗ ਜਾਂਦੇ ਨੇ ਪੇਪਰ ਨਿਕਲਣ 'ਚ, ਕਈ ਵਾਰ ਸਾਲ ਵੀ ਲੱਗ ਜਾਂਦਾ। ਤੇ ਜਿਹੜੇ ਹੁਣ ਦੂਜੇ ਨੰਬਰ 'ਤੇ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਆ ਮੇਨ, ਜਿਨ੍ਹਾਂ ਨੇ ਫਾਈਲ ਜਮ੍ਹਾਂ ਕਰਾਉਣੀ ਆ VFS global centre 'ਚ ਜਾਂ ਇਨ ਫਿਊਚਰ ਜਮ੍ਹਾਂ ਕਰਾਉਣੀ ਆ। ਤੇ ਕਿਉਂਕਿ ਹੁਣ ਜਿਹੜੀ ਐਮਬੈਸੀ ਆ ਮਾਲਕ ਨੂੰ ਮੇਲ ਭੇਜਦੀ ਆ, ਉਹ ਹਫ਼ਤੇ 'ਚ ਭੇਜੇ, 5 ਦਿਨਾਂ 'ਚ ਭੇਜੇ, ਕਿਉਂਕਿ ਜਿਹੜੀ ਮੇਲ ਭੇਜਦੀ ਹੁੰਦੀ ਹੈ ਮਾਲਕ ਨੂੰ, ਭਾਵੇਂ ਉਹਦੀ ਪਿਕ ਆਈਡੀ 'ਤੇ ਭੇਜੇ ਜਾਂ ਉਹਦੇ ਸਪੈਡ ਆਈਡੀ 'ਤੇ ਜਾਂ ਪਿਕ 'ਤੇ ਭੇਜੇ, ਤੇ ਮਾਲਕ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨੂੰ ਰਿਪਲਾਈ ਕਰਨਾ ਪੈਂਦਾ। ਜਿੰਨਾ ਉਹ ਲੇਟ ਕਰੀ ਜਾਊਗਾ, ਉਨਾ ਉਹਦੇ ਰਿਫਿਊਜ਼ਲ ਦੇ ਚਾਂਸ ਵਧੀ ਜਾਣਗੇ ਤੁਹਾਡੇ। ਤੇ ਉਦੋਂ ਬਾਅਦ ਆਪਣੇ ਜਿਹੜੀ ਰਿਫਿਊਜ਼ਲ ਲੈਟਰ ਤੁਹਾਡੇ ਇਹ ਲਿਖ ਦੇਣਗੇ ਵੀ ਰਿਵੋਕਾ ਹੋ ਚੁੱਕਿਆ। ਜਦੋਂ ਵੀ ਤੁਸੀਂ ਫਾਈਲ ਸਬਮਿਟ ਕਰਾਉਣੀ ਹੈ ਜਾਂ ਬੰਦੇ ਜਦੋਂ ਵੀ ਕਰਾ ਚੁੱਕੇ ਹੋ, 2-4 ਦਿਨ ਪਹਿਲਾਂ ਆਪਦੇ ਜਿਹੜਾ ਏਜੰਟ ਆ ਮਾਲਕ ਨੂੰ ਕਹਿ ਕੇ ਰੱਖੋ ਵੀ ਕਦੋਂ ਵੀ ਤੈਨੂੰ ਆਪਣੀ ਮੇਲ ਆ ਸਕਦੀ ਹੈ ਤੇ ਇਹਦਾ ਰਿਪਲਾਈ ਕਰਦੀ ਇੱਕ ਹਫ਼ਤੇ ਦੇ ਵਿੱਚ ਵਿੱਚ। ਮੈਂ ਸਾਈਡ 'ਤੇ ਫੋਟੋਆਂ ਵੀ ਲਾ ਦੂੰਗਾ ਆਪਣੇ, ਟਰਾਂਸਲੇਟ ਕਰਕੇ ਪੰਜਾਬੀ ਤੁਸੀਂ ਸਮਝੋਗੇ ਵੀ ਜੀ ਵੀ ਕੀ ਚੱਕਰ ਚੱਲ ਰਿਹਾ ਅੱਜ ਕੱਲ੍ਹ। 11 ਜਨਵਰੀ ਤੋਂ ਬਾਅਦ ਇਹ ਕਾਨੂੰਨ ਆਇਆ ਹੋਇਆ ਤੇ ਤੁਸੀਂ ਆਪਦੇ ਮਾਲਕ ਨੂੰ ਕਹਿ ਕੇ ਰੱਖਿਓ, ਠੀਕ ਆ, ਮੇਨ ਗੱਲ। ਭੈਣ ਭਰਾਵਾਂ ਨੇ ਆਪਣੇ ਇਨ ਫਿਊਚਰ ਫਾਈਲ ਜਮ੍ਹਾਂ ਕਰਾਉਣੀ ਆ ਆਪਣੇ VFS global 'ਚ ਵੀ ਡਾਕੂਮੈਂਟ ਕਿਹੜੇ ਲੱਗਣੇ ਨੇ, ਬਹੁਤ ਵੀਰ ਭਾਈ ਪੁੱਛਦੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ ਹੈਗਾ, ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦੇਵਾਂ। ਪਹਿਲੇ ਨੰਬਰ 'ਤੇ ਤੁਹਾਡਾ ਅਪੋਇੰਟਮੈਂਟ ਲੈਟਰ ਹੁੰਦਾ, ਉਦੋਂ ਬਾਅਦ ਜਿਹੜੇ ਇੰਡੀਆ ਤੋਂ ਡਾਕੂਮੈਂਟ ਲੱਗਣੇ ਨੇ।
ਅਪਾਇੰਟਮੈਂਟ ਲੈਟਰ ਹੋ ਗਿਆ, ਉਦੋਂ ਬਾਅਦ application form, dummy ticket, insurance, ਦੋ ਤੁਹਾਡੀਆਂ ਆਪਣੇ ਫੋਟੋ ਚਾਹੀਦੀਆਂ ਨੇ 35 45 ਦੀਆਂ, 80% ਫੇਸ ਹੋਵੇ, ਵਾਈਟ ਬੈਕਗਰਾਉਂਡ ਹੋਵੇ ਤੇ ਪਾਸਪੋਰਟ ਦੀ ਫੋਟੋ ਕਾਪੀ ਫਰੰਟ ਤੇ ਬੈਕ ਉਹ ਚਾਹੀਦੀ ਆ। ਤੇ ਜੇ 9 ਮਹੀਨੇ ਵਾਲੇ ਪੇਪਰ ਨੇ, ਤੁਸੀਂ ਕਚਹਿਰੀਆਂ ਤੋਂ ਸੈਲਫ ਦਾ ਇੱਕ ਐਕਸਪੀਰੀਅੰਸ ਸਰਟੀਫਿਕੇਟ ਬਣਾ ਸਕਦੇ ਹੋ, ਜਿੱਥੇ ਤੁਸੀਂ ਨੋਟਰੀ ਅਟੈਸਟਡ ਕਰਾ ਸਕਦੇ ਹੋ ਤੇ ਆਪਣੇ ਸਰਪੰਚ ਤੋਂ ਸਾਈਨ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜੇ ਸਾਲ ਤੇ ਡੋਮੈਸਟਿਕ ਨੇ, ਇਹਨਾਂ 'ਚ ਕੋਈ ਐਕਸਪੀਰੀਅੰਸ ਸਰਟੀਫਿਕੇਟ ਦੀ ਲੋੜ ਪੈਂਦੀ ਨਹੀਂ ਹੈਗੀ। ਜੇ ਤੁਸੀਂ ਲਾਉਣਾ ਚਾਹੁੰਦੇ ਹੋ, ਆਪਦੇ ਬੰਦੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਇਹ ਐਕਸਪੀਰੀਅੰਸ ਲਾ ਸਕਦੇ ਹੋ। ਤੇ ਵੈਸੇ ਲੱਗਦਾ ਹੈ ਨਹੀਂਗਾ, ਪਰ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਲਾ ਸਕਦੇ ਹੋ। ਉਸ ਤੋਂ ਬਾਅਦ italy ਤੋਂ ਜਿਹੜੇ ਡਾਕੂਮੈਂਟ ਚਾਹੀਦਾ, nulla osta ਚਾਹੀਦਾ ਆਪਣਾ, ਉਸ ਤੋਂ ਬਾਅਦ ਜਿਹੜਾ ਚਾਹੀਦਾ ਕੰਟਰੈਕਟ ਫਾਰਮ ਚਾਹੀਦਾ, ਜਿਹਨੂੰ ਸਟੈਗ ਕਹਿ ਦਿੰਦੇ ਨੇ। ਸਟੈਗ ਸੀ ਹੁੰਦਾ 9 ਮਹੀਨੇ ਵਾਲਿਆਂ ਵਾਸਤੇ, ਡੋਮੈਸਟਿਕ ਦਾ ਹੁੰਦਾ ਸਟੈਗ BIS ਹੁੰਦਾ ਤੇ ਸਾਲ ਵਾਲਿਆਂ ਲਈ ਹੁੰਦਾ ਸਟੈਗ B 2020 ਹੁੰਦਾ। ਤੇ ਇੱਕ ਫੇਸ ਆਈਡੀ ਹੋ ਗਈ ਤੇ ਇੱਕ dichiarazione ਹੋ ਗਈ, dichiarazione ਜਿਹਨੂੰ ਆਪਾਂ ਐਫੀਡੇਵਿਟ ਕਹਿ ਦਿੰਦੇ ਹਾਂ, ਇਹ ਲੱਗਦੇ ਹੁੰਦੇ ਨੇ। ਬਾਕੀ ਜਿਹੜੇ ਕਹਿ ਦਿੰਦੇ 9 ਮਹੀਨੇ ਵਾਲਿਆਂ ਵਾਸਤੇ ਵੀ ਆਨਲਾਈਨ ਸਰਟੀਫਿਕੇਟ ਚਾਹੀਦਾ ਐਗਰੀਕਲਚਰ ਦਾ, ਇਹ ਕੋਈ ਕੁਝ ਨਹੀਂ ਚਾਹੀਦਾ ਹੈਗਾ। ਤੇ ਉਹ ਚਾਹੀਦਾ ਹੁੰਦਾ ਜਿਹੜੇ LF ਵਾਲੇ ਪੇਪਰ ਹੁੰਦੇ ਨੇ, ਜਿਹਦੇ ਵਿੱਚ ਜਿੱਥੇ ਤੁਸੀਂ ਪ੍ਰੋਟੋਕਾਲ ਨੰਬਰ ਦੇਖੋਗੇ, ਪੀ ਤੋਂ ਬਾਅਦ ਮਾਈਨਸ ਆ ਜਾਂਦਾ, ਉਸ ਤੋਂ ਬਾਅਦ ਇੱਕ ਜਿਹੜਾ ਤੁਹਾਡਾ ਕੋਡ ਹੁੰਦਾ, ਭਾਵੇਂ ਤੁਹਾਡਾ ਜਿਵੇਂ ਰੋਮ ਦਾ ਹੋ ਗਿਆ, RM ਹੋ ਗਿਆ, ਉਸ ਤੋਂ ਬਾਅਦ L ਆ ਜਾਂਦੀ ਆ। L ਤੋਂ ਬਾਅਦ ਜਿੱਥੇ N ਲਿਖਿਆ ਹੋਵੇ ਉਹ ਹੁੰਦਾ ਸਪੈਸ਼ਲ ਕੋਟੇ ਵਾਲੇ, ਜਿੱਥੇ Q ਲਿਖਿਆ ਹੋਵੇ ਉਹ ਨਾਰਮਲ ਫਲੂਸੀ ਹੁੰਦੀ ਆ, ਠੀਕ ਆ। ਇੱਕ ਗੱਲ ਹੋਰ ਆ, ਜਿਹੜੇ ਭੈਣ ਭਰਾ ਪੁੱਛਦੇ ਨੇ ਵੀ ਹੁਣ ਪੇਪਰ ਦੁਬਾਰਾ ਭਰ ਸਕਦੇ ਆ, ਜਿਨ੍ਹਾਂ ਨੇ ਨਹੀਂ ਭਰੇ ਗਏ ਹੈਗੇ, ਜਿਨ੍ਹਾਂ ਨੂੰ ਹੁਣ ਪਤਾ ਲੱਗਿਆ ਵੀ italy ਦੇ ਪੇਪਰ ਖੁੱਲ੍ਹੇ ਹੋਏ ਨੇ ਜਾਂ ਕੀ ਸੀ ਨਾ, ਉਹਨਾਂ ਨੂੰ ਦੱਸ ਦਈਏ ਵੀ ਹਜੇ ਕੋਈ ਪੇਪਰ ਭਰਨ ਦੀ ਕੋਈ ਹੈ ਨਹੀਂ ਗੀ ਆਸ ਜੀ। ਇਨ ਫਿਊਚਰ ਨਵੰਬਰ, ਅਕਤੂਬਰ ਜਾਂ ਦਸੰਬਰ ਇਹਨਾਂ 'ਚ ਪਤਾ ਲੱਗੂਗਾ ਵੀ ਅਗਲੀ ਫਲੂਸੀ ਕਦੋਂ ਖੁੱਲ੍ਹਦੀ ਹੈ, ਜਿਹੜੀ 2026 ਵਾਲੀ ਆ। ਜਿਹੜੀ ਇਹ ਫਲੂਸੀ 2025 ਵਾਲੀ ਆ, ਇਹ 2022 'ਚ ਉਹਨਾਂ ਨੇ ਕਲੀਅਰ ਕਰਤਾ ਸੀ, ਸੋਚੋ 23 'ਚ ਵੀ ਅਸੀਂ 23, 24 ਤੇ 25 ਵਾਲੀ ਫਲੂਸੀ ਖੁੱਲ੍ਹਣੀ ਆ, ਤਾਂ ਕਰਕੇ ਵੀ ਅਸੀਂ ਉਹਨਾਂ ਨੇ ਕੋਟਾ ਪਹਿਲਾਂ ਹੀ ਜਾਰੀ ਕਰਤਾ ਸੀ। ਜਿਹੜਾ ਹੁਣ ਇਨ ਫਿਊਚਰ ਦਾ 2026 ਵਾਲੀ ਫਲੂਸੀ ਆ, ਹਜੇ ਕੋਈ ਅਪਡੇਟ ਹੈ ਨਹੀਂ ਗੀ, ਵੇਟ ਕਰਨਾ ਪੈਣਾ। ਬਾਕੀ ਜਿਹੜੇ ਸਨਾਤਾਰੀਆ ਪੁੱਛਦੇ ਨੇ ਵੀ ਜਿਹੜੀ ਓਪਨ ਐਮੀਗ੍ਰੇਸ਼ਨ ਹੁੰਦੀ ਹੈ italy 'ਚ ਆਪਣੇ ਕੱਚੇ ਬੰਦਿਆਂ ਲਈ ਹੁੰਦੀ ਆ, ਵੀ ਉਹ ਪੇਪਰ ਭਰ ਸਕਦੇ ਨੇ ਵੀ ਜਿਨ੍ਹਾਂ ਕੋਲ ਅਨਲੀਗਲ ਜਾਂ ਕਿਸੇ ਵੀ ਤਰੀਕੇ ਨਾਲ ਗਏ ਹੋਏ ਨੇ, ਹਜੇ ਉਹ ਕੋਈ ਇਨਫੋਰਮੇਸ਼ਨ ਹੈ ਨਹੀਂ ਗੀ। ਆਉਣ ਵਾਲੇ ਸਮੇਂ 'ਚ ਦੇਖੋ ਜੇ ਕੋਈ ਇਨਫੋਰਮੇਸ਼ਨ ਆ ਗਈ। ਤੇ ਕਿਸੇ ਦੇ ਪਿੱਛੇ ਲੱਗ ਕੇ ਪੈਸੇ ਨਾ ਖਰਾਬ ਕਰੋ, ਜਿਨ੍ਹਾਂ ਨੇ italy ਦੇ ਪੇਪਰ ਵੀ ਭਰਾਉਣੇ ਨੇ ਉਹ ਵੀ, ਜਾਂ ਕਿ ਇਹਨਾਂ ਨੇ ਸਨਾਤਾਰੀਆ ਭਰਾਉਣਾ ਉਹ ਵੀ, ਕਿਉਂਕਿ ਅਗਲੇ ਤੁਹਾਨੂੰ ਸਲਿੱਪਾਂ ਦੇ ਦੇਣਗੇ, ਫੇਕ ਸਲਿੱਪਾਂ ਦੇ ਦੇਣਗੇ, ਪੈਸੇ ਤੁਹਾਡੇ ਵਰਤੇ ਜਾਣਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹ ਧਿਆਨ ਰੱਖੋ, ਕਿਉਂਕਿ ਤੁਸੀਂ ਆਪਦੇ ਪੈਸੇ ਆਪ ਹੀ ਬਚਾ ਸਕਦੇ ਹੋ, ਕਿਸੇ ਨੇ ਤੁਹਾਡੀ ਕੋਈ ਮਦਦ ਨਹੀਂ ਕਰਨੀ, ਕਿਉਂਕਿ ਹਰ ਇੱਕ ਬੰਦਾ ਤੁਹਾਨੂੰ ਖਾਣ ਨੂੰ ਬੈਠਾ, ਠੀਕ ਆ।
ਤੇ ਆਪਾਂ ਕੋਈ ਵਰਕ ਪਰਮਿਟ ਦਾ ਜਾਂ ਕੋਈ ਹੋਰ ਕੋਈ italy ਦਾ ਕੰਮ ਕਰਦੇ ਨਹੀਂ ਹੈਗੇ ਪੇਪਰਾਂ ਬਾਰੇ, ਤੇ ਉਹਦੇ ਸੰਬੰਧ 'ਚ ਕੋਈ ਮੈਸੇਜ Instagram ਤੇ WhatsApp ਤੇ ਨਾ ਭੇਜਿਆ ਕਰੋ, ਸਾਰਿਆਂ ਅੱਗੇ ਰਿਕੁਐਸਟ। ਤੇ ਜਿਹੜੇ ਭੈਣ ਭਰਾ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤੇ ਜਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜਾਇਆ ਕਰੇ ਜਦੋਂ ਆਪਾਂ ਲਾਈਵ ਹੋਇਆ।